Babu Rajab Ali ਜੀ ਨੇ ਕਵਿਤਾ ਪੰਜਾਬੀ ਬੋਲੀ ਨੂੰ ਸਮਰਪਿਤ ਲਿਖੀ ਹੈ, ਦਰਦ ਪੰਜਾਬੀ ਬੋਲੀ ਦਾ। ਖੰਡ ਤੋਂ ਮਿੱਠੀ ਬੋਲੀ ਪਿਆਰੇ ਵਤਨ ਪੰਜਾਬ ਦੀ, ਮੁਖ ਚੋਂ ਲਪਟਾਂ ਮਾਰਨ ਜੈਸੇ ਅਤਰ ਗੁਲਾਬ ਦੀ। ਹੋਰ ਸਤਾਉਣ ਜ਼ੁਬਾਨਾਂ ਅੱਖੋਂ ਜਲ ਭਰ ਡੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਜਾਣਦੇ ਖਾਣੀ ਪਸ਼ਤੋ ਵਸਦੀ ਦੇਸ਼ ਪਠਾਣਾਂ ਦੇ, ਇਹ ਆ ਕੇ ਪਿੜ ਨਾਤੀ ਸ਼ਸਤਰ ਵੇਦ ਪੁਰਾਣਾਂ ਦੇ। ਤੇ ਘਰ ਬਾਰਨ ਨਾਲੋਂ ਕਦਰ ਵਧਾਤਾ ਗੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਮੈਂ ਅੱਗੇ ਇੱਕ ਨੂੰ ਰੋਵਾਂ ਉੱਠਦੀ ਦਿਲੋਂ ਕੁਹਾਰ ਸੀ, ਫਿਰ ਪਸ਼ਤੋ ਦੀ ਆ ਗਈ ਹੋਰ ਹਮੈਤਣ ਫਾਰਸੀ। ਮੈਂ ਭਲੀ ਮਾਣਸ ਭੋਲੀ ਚੱਲਦਾ ਹੁਕਮ ਜ਼ਰੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਫਿਰ ਨੁਕਸਾਨ ਉਠਾਇਆ ਉਰਦੂ ਘਰ ਜੰਮ ਵੈਰੀ ਤੋਂ, ਟੁੱਟ ਪੈਣੇ ਨੇ ਕੱਢਤੀ ਬਾਹੋਂ ਪਕੜ ਕਚਹਿਰੀ ਚੋਂ। ਅਣਪੁੱਜ ਕੀ ਕਰ ਸਕਦੀ ਜ਼ਹਿਰ ਬਥੇਰਾ ਘੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਤੇ ਇੰਗਲੈਂਡ ਘੁੰਡ ਲਾ ਆ ਅੰਗਰੇਜ਼ੀ ਨੱਚ ਲਈ ਜੀ, ਰੰਗ ਗੋਰਾ ਅੱਖ ਕੈਰੀ ਸਖਤ ਬੁਲਾਰਾ ਕਚਲੀ ਜਿਹੀ। ਹੱਥ ਲੱਗਿਆਂ ਪਤਾ ਲੱਗਿਆ ਕਰੜ ਲਫੇੜਾ ਪੋਲੀ ਦਾ, ਕਰਦੇ ਨਾ ਹਮਦਰਦੋ ਦਰਦ ਪੰਜਾਬੀ ਬੋਲੀ ਦਾ। ਅੱਬ ਹਿੰਦੀ ਦੀ ਪੁੱਗਦੀ ਬਾਤ ਮਜਾਜਣ ਸੌਂਕਣ ਦੀ, ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਕੜ ਭੌਂਕਣ ਦੀ। ਮੈਂ ਚੁੱਪ ਕੀਤੀ ਫਿਰਦੀ ਇਸ ਦੀ ਆਦਤ ਭੌਂਕਣ ਦੀ।
ਬੁਰੜੀ ਪਏ ਦੰਦ ਨਿਕਲੇ, ਬੁਰੜੀ ਪਈ ਦੰਦ ਨਿਕਲੇ, ਇਹ ਨਾ ਵਕਤ ਕੜੋਲੀ ਦਾ। Karde Na Hamdardo, ਦਰਦ ਪੰਜਾਬੀ ਬੋਲੀ ਦਾ। ਤਕੜੇ ਰਹੋ ਪੰਜਾਬੀਓ, ਕਿਹੜਾ ਛੱਡਦਾ ਨੀਵਿਆਂ ਤੋਂ। ਚਿਰ ਦੀ ਫੂਕੀ ਹੋਈ ਮਰੀ ਉਠਾ ਲਈ ਸਿਵਿਆਂ ਤੋਂ। ਤਕੜੇ ਰਹੋ ਪੰਜਾਬੀਓ, ਕਿਹੜਾ ਛੱਡਦਾ ਨੀਵਿਆਂ ਤੋਂ। ਚਿਰ ਦੀ ਫੋਕੀ ਹੋਈ ਮਰੀ ਉਠਾ ਲਈ ਸਿਵਿਆਂ ਤੋਂ। ਅੱਠ ਨੌ ਸੂਬੇ ਨਿਗਲੇ, ਢਿੱਡ ਨਾ ਭਰੇ ਭੜੋਲੀ ਦਾ। Karde Na Hamdardo, ਦਰਦ ਪੰਜਾਬੀ ਬੋਲੀ ਦਾ। ਸੋਹੰਦੇ ਮਰਦ ਮੁਕਾਮੀ ਕੀ ਗੱਲ ਸਮਝਣ ਲੋਕਲ ਜੀ। ਮੇਰੇ ਨਾਲ ਮੋਗਿਓਂ ਪੜ੍ਹਿਆ ਸੂਦ ਸਲੂਣੀਓਂ ਗੋਕਲ ਜੀ। ਬਾਬੂ ਰਣੀਓਂ ਇੰਦਰ ਤੇ ਸੰਤੋਖ ਡਰੋਲੀ ਦਾ। Karde Na Hamdardo, ਦਰਦ ਪੰਜਾਬੀ ਬੋਲੀ ਦਾ। Karde Na Hamdardo, ਦਰਦ ਪੰਜਾਬੀ ਬੋਲੀ ਦਾ।